ਤਾਂ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੁਲਿਸ ਦੀ ਟੀਮ ਸੰਦੀਪ ਸੰਨੀ ਨੂੰ ਲੈ ਕੇ ਪਹੁੰਚੀ ਹੈ ਔਰ ਬੀਤੇ ਦਿਨ ਸਾਬਕਾ ਇੰਸਪੈਕਟਰ ਦੀ ਮੌਤ ਹੋ ਗਈ ਸੀ, Suba Singh ਦੀ ਮੌਤ ਹੋਈ ਸੀ। ਔਰ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਸੁਧੀਰ ਸੂਰੀ ਦੇ ਕਤਲकांਡ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ ਔਰ ਹਾਲ ਹੀ ਦੇ ਵਿੱਚ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਤਿੰਨ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਉੱਤੇ ਜਾਨਲੇਵਾ ਹਮਲਾ ਹੁੰਦਾ ਹੈ। ਇਲਜ਼ਾਮ ਸੰਦੀਪ ਸੰਨੀ ਦੇ ਉੱਤੇ ਲੱਗਦੇ ਨੇ ਔਰ ਇਸ ਹਮਲੇ ਤੋਂ ਬਾਅਦ ਸੰਦੀਪ ਸੰਨੀ ਨੂੰ ਜਿਹੜਾ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਪਟਿਆਲਾ ਦੀ ਜੇਲ੍ਹ ਤੋਂ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਪਰ ਇਸ ਵਕਤ ਜਿਹੜੀਆਂ ਤੁਸੀਂ ਤਸਵੀਰਾਂ ਆ ਦੇਖ ਰਹੇ ਹੋ, ਦੱਸ ਦਈਏ ਕਿ ਸੰਦੀਪ ਸੰਨੀ ਨੂੰ ਹੁਣ ਮੈਡੀਕਲ ਕਰਵਾਉਣ ਦੇ ਲਈ ਲਿਜਾਇਆ ਗਿਆ ਹੈ, ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਵੀ ਸਾਂਝੀ ਕਰ ਰਹੇ ਹਾਂ ਔਰ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਬੀਤੇ ਦਿਨ ਜ਼ਖਮੀ ਸਾਬਕਾ ਇੰਸਪੈਕਟਰ Suba Singh ਦੀ ਮੌਤ ਹੋ ਗਈ ਸੀ। ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਸਜ਼ਾ ਭੁਗਤ ਰਿਹਾ ਸੀ Suba Singh ਔਰ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਹਾਲਾਂਕਿ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਕਿ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਜਿਹੜਾ ਹਮਲਾ ਕਰ ਦਿੱਤਾ ਗਿਆ ਤਿੰਨ ਸਾਬਕਾ ਪੁਲਿਸ ਅਫਸਰਾਂ ਦੇ ਉੱਤੇ ਔਰ ਇਲਜ਼ਾਮ ਸੰਦੀਪ ਸੰਨੀ ਦੇ ਉੱਤੇ ਲੱਗਦੇ ਨੇ ਕਿ ਸੰਦੀਪ ਸੰਨੀ ਨੇ ਰੋਡ ਦੇ ਨਾਲ ਹਮਲਾ ਕੀਤਾ ਔਰ ਤਿੰਨੋਂ ਜਿਹੜੇ ਸਾਬਕਾ ਪੁਲਿਸ ਮੁਲਾਜ਼ਮ ਨੇ ਜ਼ਖਮੀ ਹੋਏ ਔਰ ਇੱਕ ਸਾਬਕਾ ਇੰਸਪੈਕਟਰ ਦੀ ਬੀਤੇ ਦਿਨ ਜਿਹੜੀ ਹੈ ਮੌਤ ਹੋ ਗਈ Suba Singh ਦੀ। ਹਾਲਾਂਕਿ ਬੀਤੇ ਦਿਨ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਸੀ ਕਿ ਸੰਦੀਪ ਸੰਨੀ ਦਾ ਜਿਹੜਾ ਪਰਿਵਾਰ ਹੈ ਉਹ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬਾਹਰ ਪਹੁੰਚਿਆ ਔਰ ਉਹਨਾਂ ਨੇ ਇਹ ਮੰਗ ਕੀਤੀ ਕਿ ਜਿਹੜਾ ਸੰਦੀਪ ਸੰਨੀ ਹੈ ਉਸ ਦੀ ਬੈਰਕ ਜਿਹੜੀ ਹੈ ਉਹ ਬਦਲੀ ਜਾਵੇ। ਪਹਿਲਾਂ ਵੀ ਇਸ ਗੱਲ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ। ਹਾਲਾਂਕਿ ਮੀਡੀਆ ਦੇ ਰੂਬਰੂ ਹੋ ਕੇ ਸੰਦੀਪ ਸੰਨੀ ਦੇ ਪਰਿਵਾਰ ਨੇ ਇਹ ਗੱਲ ਵੀ ਆਖੀ, ਉਹਨਾਂ ਦੇ ਭਰਾ ਨੇ ਇਹ ਗੱਲਾਂ ਆਖੀਆਂ ਕਿ ਪਹਿਲਾਂ ਵੀ ਕਈ ਵਾਰ ਕਿਹਾ ਕਿ ਬੈਰਕ ਜਿਹੜੀ ਹੈ ਉਹ ਬਦਲੀ ਜਾਵੇ ਔਰ ਉਸ ਨੂੰ ਅੰਦਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਬਲਕਿ ਉਸ ਦੇ ਉੱਤੇ ਹਮਲਾ ਹੋਇਆ, ਯਾਨੀ ਕਿ ਸੰਦੀਪ ਸੰਨੀ ਦੇ ਉੱਤੇ ਹਮਲਾ ਕੀਤਾ ਗਿਆ ਰੋਡ ਦੇ ਨਾਲ। ਉਸ ਕੋਲੋਂ ਚੰਗੀ ਤਰ੍ਹਾਂ ਖੜਿਆ ਵੀ ਨਹੀਂ ਜਾ ਰਿਹਾ, ਉਸ ਕੋਲੋਂ ਚੱਲਿਆ ਵੀ ਨਹੀਂ ਜਾ ਰਿਹਾ ਔਰ ਉਸ ਦਾ ਇਲਾਜ ਵੀ ਨਹੀਂ ਕਰਵਾਇਆ ਜਾ ਰਿਹਾ, ਉਸ ਦੇ ਗੰਭੀਰ ਜਿਹੜੀਆਂ ਸੱਟਾਂ ਲੱਗੀਆਂ ਹੋਈਆਂ ਨੇ। ਪਰ ਹੁਣ ਜਿਹੜੀ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੰਦੀਪ ਸੰਨੀ ਨੂੰ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਔਰ ਇਸ ਦੇ ਨਾਲ ਮੈਡੀਕਲ ਕਰਵਾਉਣ ਦੇ ਲਈ ਪੁਲਿਸ ਦੀ ਟੀਮ ਪਹੁੰਚੀ ਹੈ। ਤਾਂ ਸੰਗਰੂਰ ਦੇ ਸਰਕਾਰੀ ਹਸਪਤਾਲ ਵਿਖੇ ਪਹੁੰਚੀ ਹੈ ਜਿੱਥੇ ਮੈਡੀਕਲ ਕਰਵਾਇਆ ਜਾਣਾ ਹੈ ਸੰਦੀਪ ਸੰਨੀ ਦਾ। ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਤਿੰਨ ਸਾਬਕਾ ਪੁਲਿਸ ਅਫਸਰਾਂ ਦੀ ਜੇਕਰ ਗੱਲ ਕਰ ਲਈਏ ਤਾਂ ਦੱਸ ਦਈਏ ਇੰਦਰਜੀਤ ਸਿੰਘ, ਗੁਰਬਚਨ ਸਿੰਘ, Suba Singh, ਇਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੁੰਦਾ ਹੈ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ। ਹਾਲਾਂਕਿ ਇਸ ਦੇ ਵਿੱਚੋਂ ਸਾਬਕਾ ਇੰਸਪੈਕਟਰ Suba Singh ਦੀ ਮੌਤ ਹੋ ਚੁੱਕੀ ਹੈ ਔਰ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਸੰਦੀਪ ਸੰਨੀ ਨੇ ਜਿਹੜਾ ਹਮਲਾ ਕੀਤਾ ਸੀ ਸਾਲ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਗੋਪਾਲ ਮੰਦਿਰ ਦੇ ਬਾਹਰ, ਜੋ ਅੰਮ੍ਰਿਤਸਰ ਦੇ ਵਿੱਚ ਗੋਪਾਲ ਮੰਦਿਰ ਹੈ, ਉਸ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਸੀ ਔਰ ਇਸੇ ਦੌਰਾਨ ਜਿਹੜੀ ਹੈ ਗੋਲੀ ਚੱਲਦੀ ਹੈ ਔਰ ਇਸ ਗੋਲੀ ਚੱਲਣ ਕਾਰਨ ਸੁਧੀਰ ਸੂਰੀ ਦੀ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਤੁਰੰਤ ਸੰਦੀਪ ਸੰਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਸ ਕਤਲकांड ਮਾਮਲੇ ਦੇ ਵਿੱਚ ਸੰਦੀਪ ਸੰਨੀ ਜੇਲ੍ਹ ਦੇ ਵਿੱਚ ਬੰਦ ਹੈ। ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ ਉੱਥੇ, ਪਰ ਜਿਸ ਤਰੀਕੇ ਦਾ ਹਮਲਾ ਹੋਇਆ ਔਰ ਉਸ ਹਮਲੇ ਦੇ ਵਿੱਚ ਤਿੰਨ ਸਾਬਕਾ ਪੁਲਿਸ ਮੁਲਾਜ਼ਮ ਜ਼ਖਮੀ ਹੋਏ, ਇੱਕ ਦੀ ਹਾਲਾਂਕਿ ਮੌਤ ਹੋ ਚੁੱਕੀ ਹੈ। ਔਰ ਇਸ ਕੁੱਟਮਾਰ ਤੋਂ ਬਾਅਦ, ਇਸ ਹਮਲੇ ਤੋਂ ਬਾਅਦ ਦੱਸ ਦਈਏ ਕਿ ਸੰਦੀਪ ਸੰਨੀ ਨੂੰ ਹੁਣ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਪਟਿਆਲਾ ਤੋਂ ਬਾਅਦ ਸੰਗਰੂਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਔਰ ਇਸ ਦੇ ਨਾਲ ਤਾਜ਼ਾ ਜਾਣਕਾਰੀ ਇਹ ਸਾਂਝੀ ਕਰਦੀ ਹੈ ਕਿ ਸੰਦੀਪ ਸੰਨੀ ਨੂੰ ਮੈਡੀਕਲ ਕਰਵਾਉਣ ਦੇ ਲਈ ਸੰਗਰੂਰ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ। ਤਾਂ ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ।